ਹਾਂਜੀ, ਕਿੱਦਾਂ ਜੀ ਸਾਰੇ? ਉਮੀਦ ਕਰਦੇ ਆ ਠੀਕ ਠਾਕ ਹੋਵੋਗੇ। ਮੈਂ ਹੁਣੇ ਜੋਤੇ ਨੂੰ ਲੈ ਕੇ ਆਈ ਹਾਂ ਹਜੇ ਸਕੂਲ ਤੋਂ, ਤੇ ਆ ਮੇਰਾ ਜੋਤਾ ਲੈ ਕੇ ਆਉਂਦਾ ਹੋਇਆ ਚੀਜ਼ੀਆਂ।
ਵਾਓ!
ਇੱਕ ਜੋਤਾ ਲੈ ਕੇ ਆਇਆ ਮੇਰਾ ਆਹ ਚੀਜ਼ੀ।
ਵਾਓ!
ਉਹ ਤਾਂ ਪਤੀਸਾ ਲੈ ਕੇ ਆਉਂਦਾ ਹੋਇਆ, ਕਹਿੰਦਾ ਮੈਂ ਖਾਣੀ ਆ। ਕੀ ਨਿਕਲਿਆ ਵਿੱਚੋਂ? ਵਾਓ!
ਕਿੰਨਾ ਸੁੰਦਰ ਹੈ।
ਓਹੋ, ਕਿੰਨਾ ਸੁੰਦਰ ਆ। ਇੱਕ ਮੇਰਾ ਪੁੱਤ ਲੈ ਕੇ ਆਇਆ ਫਰੂਟੀ, ਮਾਜੇ ਦੀ ਬੋਤਲ ਛੋਟੀ। ਮੈਨੂੰ ਕਹਿੰਦਾ ਫਰੂਟੀ ਚੋਂ ਇੱਕ ਵੀ ਘੁੱਟ ਨਾ ਭਰ ਲਈਂ, ਹੈ ਨਾ ਜੋਤਾ? ਕਹਿੰਦਾ ਹੂੰ, ਕਿੱਡਾ ਬੇਸ਼ਰਮ ਬੰਦਾ। ਨਾਲੇ ਇਹਨੂੰ ਪਤਾ ਵਾ ਮੈਂ ਤੁਰ ਤੁਰ ਕੇ ਆਈ ਹਾਂ, ਮੇਰਾ ਨਾ ਮੋਢਾ ਦਰਦ ਹੋਣ ਲੱਗ ਗਿਆ। ਕਿੰਨੇ ਦਿਨ ਹੋ ਗਏ ਐਕਟਿਵਾ ਨਹੀਂ ਸਟਾਰਟ ਹੁੰਦੀ ਗੀ, ਕਿੱਕ ਮਾਰਨੀ ਪੈਂਦੀ ਹੈ। 5-6 ਦਿਨ ਹੋ ਗਏ, ਜਦੋਂ ਵੀ ਐਕਟਿਵਾ ਸਟਾਰਟ ਕਰੋ ਕਿੱਕ ਤੇ ਹੁੰਦੀ ਆ। ਤੇ ਇੰਨਾ ਮੇਰੇ ਪੇਟ 'ਚ ਦਰਦ ਹੋ ਰਿਹਾ ਨਾ, ਇੰਨੇ ਟਾਂਕੇ ਦੁਖਦੇ ਨੇ, ਕਿੰਨੇ ਦਿਨ ਹੋ ਗਏ। ਹੁਣ ਮੈਂ ਮਕੈਨਿਕ ਦੇ ਖੜ੍ਹਾ ਕੇ ਆਈ ਹਾਂ। ਮੈਂ ਕਿਹਾ ਜੇ ਤਾਂ ਸਹੀ ਹੁੰਦੀ ਆ ਠੀਕ ਆ, ਨਹੀਂ ਇਹਦੀ ਬੈਟਰੀ ਚੇਂਜ ਕਰਦੇ। ਹਜੇ ਬੈਟਰੀ ਥੋੜ੍ਹਾ ਚਿਰ ਹੋਇਆ ਰਖਾਈ ਨੂੰ, 3, 3.5, ਵੱਧ ਤੋਂ ਵੱਧ 4 ਮਹੀਨੇ ਹੋ ਗਏ ਹੋਣੇ ਬੈਟਰੀ ਰਖਾਈ ਨੂੰ। ਬੈਟਰੀ ਵੀ ਵੱਡੀ 5 ਨੰਬਰ ਦੀ ਰਖਾਈ ਸੀ ਮੈਂ। 5 ਨੰਬਰ ਦੀ ਬੈਟਰੀ ਆਉਂਦੀ ਮੇਰੀ ਸਕੂਟਰੀ ਦੇ ਵਿੱਚ, ਤੇ 5 ਨੰਬਰ ਦੀ ਬੈਟਰੀ ਰਖਾਈ ਮੈਂ। ਹੁਣ ਫੇਰ ਮਕੈਨਿਕ ਦੇ ਖੜ੍ਹਾ ਕੇ ਆਈ ਹਾਂ, ਜੋਤ ਦੇ ਸਕੂਲ ਦੇ ਲਾਗੇ ਹੀ ਮਕੈਨਿਕ, ਉੱਥੇ ਖੜ੍ਹਾ ਕੇ ਆਈ ਹਾਂ। ਅਸੀਂ ਸਕੂਲ ਤੋਂ ਘਰ ਤੱਕ ਤੁਰ ਕੇ ਆਈ ਹਾਂ, ਥੱਕ ਗਏ ਆ। ਮੇਰਾ ਮੋਢਾ ਵਾਲਾ ਦਰਦ ਹੋਣ ਲੱਗ ਗਿਆ। ਮੋਢੇ ਦੇ ਵਿੱਚ ਮੇਰਾ ਬੈਗ ਪਾਇਆ ਹੋਇਆ ਸੀ ਇਹਦਾ ਸਕੂਲ ਵਾਲਾ, ਬੈਗ ਭਾਰਾ ਹੁੰਦਾ। ਹੁਣ ਸ਼ਾਮ ਨੂੰ ਜਾਣਾ 5 ਵਜੇ ਲੈਣ। ਮਕੈਨਿਕ ਤਾਂ ਕਹਿੰਦਾ ਸੀ 5 ਵਜੇ ਖੜ੍ਹਾ ਜਿਓ। ਮੈਂ ਕਿਹਾ ਭਰਾਵਾ 5 ਵਜੇ ਖੜ੍ਹਾਉਂਗੀ, ਮੈਂ ਅੱਧੀ ਰਾਤ ਕਿੱਥੇ ਲੈਣ ਆਉਂਗੀ? ਮੈਂ ਕਿਹਾ ਮੈਂ ਹੁਣ ਖੜ੍ਹਾ ਜਾਂਦੀ ਹਾਂ, 5 ਵਜੇ ਲੈਣ ਆ ਜਾਊਂਗੀ। ਹੁਣ ਫਿਰ ਮੈਂ 5 ਵਜੇ ਜਾਊਂਗੀ ਸਕੂਟਰੀ ਲੈਣ। ਹਾਂਜੀ ਹਾਂਜੀ, ਦਿਸ ਰਿਹਾ, ਦਿਸ ਰਿਹਾ ਪੁੱਤ ਜੀ। ਮੈਂ ਚਾਹ ਤੱਤੀ ਕਰਾਂ? ਮੈਂ ਜਾਂਦੀ ਹੋਈ ਚਾਹ ਤੇਰੀ ਬਣਾ ਕੇ ਗਈ ਹਾਂ। ਮੈਂ ਨਾ ਪੱਤੀ ਮਿੱਠਾ ਪਾ ਕੇ ਦੁੱਧ 'ਚ ਗੈਸ ਘੱਟ ਕਰਤਾ ਸੀ, ਫਿਰ ਮੈਂ ਕੰਮ ਕਰਨ ਲੱਗ ਗਈ, ਇੰਨੇ ਤੇਰਾ ਦੁੱਧ ਕੜ੍ਹ ਗਿਆ। ਜਾਂਦੀ ਹੋਈ ਮੈਂ ਗੈਸ ਬੰਦ ਕਰ ਗਈ ਸੀ। ਨਹੀਂ ਤੂੰ ਗਰਮ, ਮੈਂ ਨਹੀਂ ਖਾਣੇ। ਰਾਤ ਮੈਨੂੰ ਇੰਨੀ ਪਿਆਸ ਲੱਗੀ, ਇੰਨੀ ਪਿਆਸ ਲੱਗੀ, ਮੈਂ 1 ਵਜੇ ਉੱਠ ਕੇ ਨਾ ਫਰਿੱਜ 'ਚੋਂ ਠੰਡਾ ਠੰਡਾ ਕੱਢ ਕੇ ਪਾਣੀ ਪੀਤਾ। ਸਵੇਰ ਦੀਆਂ ਰਗਾਂ ਫਿਰ ਬਹਿ ਗਈਆਂ ਮੇਰੀਆਂ। ਮੇਰੀ ਚੀਜ਼ੀ ਤਾਂ ਦੇਖੀ ਨਹੀਂ ਕਿਸੇ ਨੇ। ਆ ਮੈਂ ਵੀ ਆਪਣੀ ਚੀਜ਼ੀ ਵੀ ਲੈ ਕੇ ਆਈ ਹਾਂ।
ਇਹ ਗਗਨ ਦੀ ਆ।
ਗਗਨ ਦੀ ਆ? ਨਹੀਂ, ਮੈਂ ਵੀ ਖਾਊਂਗੀ।
ਨਹੀਂ।
ਗਗਨ ਨੇ ਸੁਲਾਹ ਮਾਰੀ ਸੀ ਰਾਤ, ਉਹਨੇ ਮੈਨੂੰ ਪੁੱਛਿਆ ਸੀ ਵੀ ਮਿੱਟੀ ਹੈਗੀ ਆ? ਮੈਂ ਕਿਹਾ ਮੁੱਕੀ ਹੋਈ ਆ। ਉਹ ਕਹੇ ਸੀ ਲਿਆਈਂ, ਮੈਂ ਲਿਆਈ। ਸਾਰੀ ਥੋੜ੍ਹਾ ਗਗਨ ਨੂੰ ਦਊਂਗੀ, ਮੈਂ ਵੀ ਖਾਊਂਗੀ। ਇਹ ਭਾਈ ਘੁਮਾਰਾਂ ਤੋਂ ਮਿਲਦੀ ਆ ਮਿੱਟੀ ਦੀਆਂ ਟਿੱਕੀਆਂ, ਬਹੁਤ ਜੰਮੀ ਜੰਮੀ ਹੁੰਦੀਆਂ ਨੇ, ਬਹੁਤ ਸਵਾਦ ਲੱਗਦੀਆਂ ਨੇ। ਮੈਂ ਤੇ ਗਗਨ ਬਹੁਤ ਮਿੱਟੀ ਖਾਂਦੇ ਹਾਂ, ਮਿੱਟੀ ਸਲੇਟੀਆਂ ਅਸੀਂ ਛੱਡਦੇ ਨਹੀਂ। ਸਲੇਟੀਆਂ ਵੀ ਬਹੁਤ ਖਾਂਦੇ ਆ ਨਾ ਪੁੱਤੂ।
ਹਾਂਜੀ, ਮੈਂ ਲੱਗੀ ਹਾਂ ਹੁਣ ਮੇਕਅਪ ਕਰਨ, ਕਿਉਂਕਿ ਜਦੋਂ ਜੋਤ ਨੂੰ ਸਕੂਲ ਲੈਣ ਗਈ ਹਾਂ, ਉਦੋਂ ਜੋਤ ਦੇ ਸਕੂਲ ਦਾ ਹੋ ਗਿਆ ਸੀ ਟਾਈਮ। ਬਸ ਮੈਂ ਨਹਾ ਕੇ ਛੇਤੀ ਛੇਤੀ ਭੱਜ ਗਈ ਹਾਂ। ਮੈਨੂੰ ਐਂ ਸੀ ਵੀ ਜੋਤ ਲੇਟ ਨਾ ਹੋ ਜਾਵੇ ਕਿਤੇ, ਨਹੀਂ ਇਹਨੇ ਰੋਣ ਲੱਗ ਜਾਣਾ ਸੀ ਵੀ ਮੰਮੀ ਆਈ ਨਹੀਂ। ਅਤੇ ਮੈਂ ਹੁਣ ਲੱਗੀ ਹਾਂ ਮੇਕਅਪ ਕਰਨ। ਹੁਣ ਮੇਕਅਪ ਕਰਕੇ ਅਸੀਂ ਚੱਲਦੇ ਹਾਂ ਮਾਰਕੀਟ, ਕਿਉਂਕਿ ਐਕਟਿਵਾ ਸਵੇਰੇ ਮੈਂ ਖੜ੍ਹਾ ਆਈ ਸੀ, ਹੁਣ ਐਕਟਿਵਾ ਲੈਣ ਚੱਲੀ ਹਾਂ। ਨਾਲੇ ਇੱਕ ਦੋ ਮਾਰਕੀਟ ਹੋਰ ਵੀ ਕੰਮ ਨੇ, ਉਹ ਵੀ ਕਰਕੇ ਆਉਣੇ ਨੇ। ਮੈਂ ਮੇਕਅਪ ਹਮੇਸ਼ਾ ਲਾਈਟ ਕਰਦੀ ਹਾਂ, ਜ਼ਿਆਦਾ ਡਾਰਕ ਨਹੀਂ ਕਰਦੀ। ਮੈਂ ਜੋਤ ਨੂੰ ਦਿਖਾ ਰਹੀ ਸੀ, ਮੈਂ ਕਿਹਾ ਮੇਰੀ ਅੱਖ ਦੇ ਉੱਤੇ ਨਾ ਇੱਥੇ ਸੁੱਜੇ ਸੁੱਜੇ ਲੱਗਦੇ ਆ, ਮੈਂ ਕਿਹਾ ਜ਼ਿਆਦਾ ਨਹੁੰ ਨਾ ਵੱਜ ਗਿਆ। ਕੱਲ੍ਹ ਥਰੈਡਿੰਗ ਵੀ ਕਰਾਈ ਸੀ, ਹੋ ਸਕਦਾ ਵੀ ਥਰੈਡ ਜ਼ਿਆਦਾ ਲੱਗ ਗਿਆ ਹੋਵੇ, ਉਹਦੇ ਨਾਲ ਵੀ ਚੁੰਡੀ ਭਰੀ ਜਾਂਦੀ ਆ। ਵੈਸੇ ਸ਼ੀਸ਼ੇ ਨਾਲੋਂ ਜ਼ਿਆਦਾ ਕੈਮਰੇ 'ਚ ਵਧੀਆ ਦਿਖਦਾ, ਸ਼ੀਸ਼ਾ ਛੋਟਾ ਪੈਂਦਾ ਨਾ, ਫੋਨ ਦਾ ਕੈਮਰਾ ਵੱਡਾ, ਫੋਨ ਵੱਡਾ ਹੁੰਦਾ ਹੈ, ਫੋਨ ਦੇ ਵਿੱਚ ਜ਼ਿਆਦਾ ਵਧੀਆ ਦਿਖ ਰਿਹਾ। ਬਸ ਮੈਂ ਲਾਈਟ ਮੇਕਅਪ ਕਰਦੀ ਹਾਂ, ਜਾਂ ਮੈਂ ਲਾਉਂਦੀ ਹਾਂ ਫਾਊਂਡੇਸ਼ਨ ਲੈਕਮੇ ਦਾ, ਫੇਸ ਪਾਊਡਰ ਵੀ ਲੈਕਮੇ ਦਾ, ਜਾਂ ਫੇਅਰ ਲਵਲੀ BB cream ਲਾਉਣੀ ਆ ਅਤੇ ਆਹ ਵਾਲਾ ਕੱਜਲ ਲਾਉਂਦੀ ਹਾਂ। ਬੁਰਸ਼ ਵਾਲਾ ਕੱਜਲ ਮੈਨੂੰ ਜ਼ਿਆਦਾ ਪਸੰਦ ਆ, ਕਿਉਂਕਿ ਇਹ ਕੱਜਲ ਸਿਰਫ ਔਨਲਾਈਨ ਮਿਲਦਾ, ਆਮ ਮਾਰਕੀਟ 'ਚੋਂ ਲੱਭਿਆ ਕਈ ਵਾਰ ਮੈਂ ਲਿਆ, ਬਹੁਤ ਔਖਾ ਮਿਲਦਾ। ਸਾਰਾ ਲੁਧਿਆਣਾ ਘੁੰਮ ਕੇ ਨਾ ਇੱਕ ਅੱਧੀ ਦੁਕਾਨ ਤੋਂ ਮਿਲਦਾ, ਬਹੁਤ ਮੁਸ਼ਕਿਲ ਨਾਲ। ਨਹੀਂ ਛੇਤੀ ਇਹ ਕੱਜਲ ਮਿਲਦਾ ਨਹੀਂ ਕਿਤੋਂ, ਜ਼ਿਆਦਾ ਔਨਲਾਈਨ ਹੀ ਆਉਂਦਾ। ਮੈਨੂੰ ਇਹ ਕੱਜਲ ਬਹੁਤ ਪਸੰਦ ਆ, ਮੈਂ ਕਾਫੀ ਸਾਲਾਂ ਤੋਂ ਇਹੀ ਕੱਜਲ ਲਾਉਂਦੀ ਹਾਂ, ਮੈਨੂੰ ਇਹ ਕੱਜਲ ਬਹੁਤ ਪਸੰਦ ਆ। ਬਸ ਫਾਊਂਡੇਸ਼ਨ, ਫੇਸ ਪਾਊਡਰ, ਕੱਜਲ, ਲਿਪਸਟਿਕ ਜਾਂ ਮਸ਼ਕਾਰਾ। ਮਸ਼ਕਾਰਾ ਤਾਂ ਮੈਂ ਜ਼ਰੂਰ ਲਾਉਣਾ ਹੁੰਦਾ, ਮਸ਼ਕਾਰਾ ਮੈਨੂੰ ਬਹੁਤ ਪਸੰਦ ਆ ਇੱਕ। ਜੋਤ ਕਰੀ ਜਾਂਦੀ ਪਿੱਛੇ ਖੜ੍ਹੀ, ਛੇਤੀ ਕਰੋ, ਛੇਤੀ ਕਰੋ। ਬਿੰਦ ਕੁ ਰੋਂਦੀ ਆ, ਸਾਹਮਣੇ ਵੀ ਨਹੀਂ ਆਉਂਦੀ, ਮੂੰਹ ਵੀ ਨਹੀਂ ਦਿਖਾਉਂਦੀ, ਵਿੱਚ ਕੁ ਨੂੰ ਆ ਕੇ ਹਲੂਣਾ ਦੇ ਲੈਂਦੀ ਆ। ਜੋਤ ਨੂੰ ਐ ਵੀ ਛੇਤੀ ਚੱਲੀਏ। ਆਹ ਦੇਖੋ, ਆਹ ਵਾਲਾ ਹੈ, ਆਹ ਵਾਲਾ ਕੱਜਲ ਆ, ਇਹ ਔਨਲਾਈਨ ਮੰਗਵਾਇਆ ਸੀ ਮੈਂ। ਆਹ ਮੇਰਾ ਲੈਕਮੇ ਦਾ ਫਾਊਂਡੇਸ਼ਨ, ਲੈਕਮੇ ਦਾ ਫੇਸ ਪਾਊਡਰ। ਬਸ ਦੋ ਚੀਜ਼ਾਂ ਅਤੇ ਸਮਾਨ ਤਾਂ ਇੰਨਾ ਪਿਆ, ਲਾਉਣੀਆਂ ਮੈਂ ਦੋ ਤਿੰਨ ਚੀਜ਼ਾਂ ਨੇ। ਸਮਾਨ ਦੀ ਤਾਂ ਕਿੱਟ ਭਰੀ ਪਈ, ਪਰ ਮੈਂ ਲਾਉਂਦੀ ਨਹੀਂ ਜ਼ਿਆਦਾ ਕੁਛ, ਸੌ ਚੋਂ ਕਦੇ, ਜੇ ਕਿਤੇ ਵਿਆਹ ਸ਼ਾਦੀ ਜਾਣਾ ਫਿਰ, ਜਾਂ ਫਿਰ ਮੈਂ ਲਾਉਂਦੀ ਆਹ ਫਾਊਂਡੇਸ਼ਨ, ਇੱਕ ਇਹ ਹੋ ਗਿਆ ਅਤੇ ਇੱਕ ਆਹ ਫੇਅਰ ਲਵਲੀ BB cream, ਬਸ ਇਹੀ ਜ਼ਿਆਦਾ ਲਾਉਣੀ ਆ ਮੈਂ, ਹੋਰ ਨਹੀਂ ਲਾਉਣਾ ਕੁਛ ਵੀ।
चिकन को टेस्टी बनाने के लिए मार्केट से खरीदा हुआ सोया सॉस निकालता है।
ਜੋਤ ਕਹਿੰਦੀ ਚੱਲੋ, ਮੈਂ ਕਿਹਾ ਚੱਲਦੇ ਹਾਂ। ਅਤੇ ਆਹ ਨੇਲ ਪੋਲਿਸ਼ ਨਾ ਰਾਤ ਸਾਨੂੰ ਲੱਭੀ ਨਹੀਂ, ਲੱਭਦੀਆਂ ਰਹੀਆਂ, ਹਾਰ ਕੇ ਮੈਂ ਆਹ ਲਾਈ ਆ ਪਿੰਕ ਜਿਹੀ, ਬਿਲਕੁਲ ਲਾਈਟ ਆ, ਦਿਸਦੀ ਵੀ ਨਹੀਂ ਲੱਗੀ ਹੋਈ। ਰਾਤ ਇਹ ਵਾਲੀ ਨੇਲ ਪੋਲਿਸ਼ ਮੈਂ ਅਤੇ ਗਗਨ ਨੇ ਇੰਨੀ ਲੱਭੀ, ਅਸੀਂ ਲਾਉਣੀ ਸੀ, ਸਾਨੂੰ ਲੱਭੀ ਹੋਈ ਨਹੀਂ। ਫਿਰ ਅਸੀਂ ਪਿੰਕ ਵਾਲੀ ਲਾਈ, ਇਹ ਲੱਭੀ ਨਹੀਂ ਸਾਨੂੰ, ਬਹੁਤ ਜ਼ੋਰ ਲਾਇਆ ਸੀ। ਹੁਣ ਆਪਾਂ ਲਾਉਣ ਲੱਗੇ ਮਸ਼ਕਾਰਾ। ਜੋਤ ਕਹਿੰਦੀ ਮੇਰੀ ਨੇਲ ਪੋਲਿਸ਼ ਦੇਖੋ, ਮੈਂ ਵੀ ਨੇਲ ਪੋਲਿਸ਼ ਲਾਈ ਹੋਈ ਆ। ਜੋਤ ਵੀ ਆਪਣੀ ਨੇਲ ਪੋਲਿਸ਼ ਦਿਖਾ ਰਹੀ ਆ। ਮਸ਼ਕਾਰੇ ਤੋਂ ਬਗੈਰ ਮੇਰਾ ਮੇਕਅਪ ਅਧੂਰਾ ਹੁੰਦਾ, ਮਸ਼ਕਾਰਾ ਮੈਂ ਮੇਕਅਪ ਕਰਕੇ ਲਾਉਣਾ ਹੀ ਲਾਉਣਾ ਹੁੰਦਾ।
ਮਸ਼ਕਾਰਾ ਮੇਰੇ ਲਈ ਬਹੁਤ ਜ਼ਰੂਰੀ ਚੀਜ਼ ਆ। ਮਸ਼ਕਾਰੇ ਨਾਲ ਆਏਂ ਨਾ, ਜਦ ਆਪਾਂ ਉਹ ਕਰਦੇ ਹਾਂ, ਮੇਕਅਪ ਕਰਦੇ ਹਾਂ, ਜਿੱਦਾਂ ਫਾਊਂਡੇਸ਼ਨ ਲਾ ਲਿਆ ਜਾਂ ਫੇਸ ਪਾਊਡਰ ਲਾ ਲਿਆ, ਉਹ ਨਾ ਫਿਰ ਪਲਕਾਂ ਦੇ ਉੱਤੇ ਚਮਕੀ ਜਾਂਦਾ ਹੈ ਨਾ, ਜਿਵੇਂ ਨੀ ਧੂੜ ਘੱਟਾ ਜਿਹਾ ਪਿਆ ਹੁੰਦਾ ਏ, ਚਿੱਟੀਆਂ ਚਿੱਟੀਆਂ ਜਿਹੀਆਂ ਪਲਕਾਂ ਹੋ ਜਾਂਦੀਆਂ, ਬੁਰੀਆਂ ਲੱਗਦੀਆਂ ਨੇ। ਫਿਰ ਤਾਂ ਕਰਕੇ ਮਸ਼ਕਾਰਾ ਲਾ ਲੈਂਦੇ। ਮਸ਼ਕਾਰੇ ਨਾਲ ਇੱਕ ਤਾਂ ਪਲਕਾਂ ਲੰਬੀਆਂ ਹੋ ਜਾਂਦੀਆਂ ਨੇ, ਲੰਬੀਆਂ ਲੱਗਦੀਆਂ ਨੇ। ਇੱਕ ਜਿਹੜਾ ਪਲਕਾਂ ਦੇ ਉੱਤੇ ਮੇਕਅਪ ਲੱਗ ਜਾਂਦਾ ਨਾ ਆਪਣਾ, ਉਹ ਉਤਰ ਜਾਂਦਾ,
वो इंग्लैंड में बहुत बड़े घर में रहती
ਫਿਰ ਪਲਕਾਂ ਬੁਰੀਆਂ ਨਹੀਂ ਲੱਗਦੀਆਂ। ਜੇ ਮਸ਼ਕਾਰਾ ਨਾ ਲਾਓ, ਫਿਰ ਪਲਕਾਂ ਬਹੁਤ ਬੁਰੀਆਂ ਲੱਗਦੀਆਂ ਨੇ।
मेरी दोस्त इसको देखकर खुश
ਤਾਂ ਕਰਕੇ ਮੈਂ ਮਸ਼ਕਾਰਾ ਲਾਉਂਦੀ ਹਾਂ। ਜੇ ਮੈਂ ਵੈਸੇ ਵੀ ਘਰੇ ਵੀ ਮੇਕਅਪ ਨਾ ਕਰਾਂ ਨਾ, ਕਈ ਵਾਰ ਬਿਲਕੁਲ ਸਿੰਪਲ ਹੁੰਦੀ ਹਾਂ, ਮੈਂ ਕੁਛ ਵੀ ਨਹੀਂ ਕਰਦੀ, ਕੋਈ ਮੇਕਅਪ ਨਹੀਂ ਕਰਦੀ, ਪਰ ਮਸ਼ਕਾਰਾ ਮੈਂ ਜ਼ਰੂਰ ਲਾਉਣਾ।
बोला है क्योंकि हम
ਮਸ਼ਕਾਰਾ ਇੱਕ ਕੱਜਲ, ਇਹ ਦੋ ਚੀਜ਼ਾਂ ਮੇਰੀਆਂ ਫੇਵਰੇਟ ਆ।
लग्जरी बेड बना रही बेइज्जती होने से बच जाए।
ਬਾਕੀ ਮੇਕਅਪ ਵਗੈਰਾ ਮੈਂ ਸਾਰ ਲੈਂਦੀ ਹਾਂ, ਲਿਪਸਟਿਕ, ਫਾਊਂਡੇਸ਼ਨ ਹੋ ਗਿਆ, ਫੇਸ ਪਾਊਡਰ, ਇਹਨਾਂ ਤੋਂ ਬਗੈਰ ਮੈਂ ਸਾਰ ਲੂੰਗੀ।
स्कूल जाती
ਮਸ਼ਕਾਰਾ ਅਤੇ ਕੱਜਲ ਜ਼ਰੂਰ ਲਾਉਣਾ ਮੈਂ,
दोस्तों, हमारा बेड बनने वाला है, लेकिन उसको रुक जा बेटा, मुझे देखकर इग्नोर मत करना।
ਇਹ ਮੈਨੂੰ ਬਹੁਤ ਪਸੰਦ ਆ।
इस बार पास होना चाहता है, मैं पास कर दूंगी।
ਜੋਤਾ ਕਹਿੰਦਾ ਫਰੂਟੀ ਪੀ ਲਓ। ਪਹਿਲਾਂ ਮੈਂ ਮੰਗੀ, ਮੈਨੂੰ ਦਿੱਤੀ ਨਹੀਂ ਫਰੂਟੀ, ਕਹਿੰਦਾ ਫਰੂਟੀ ਨਹੀਂ ਪੀਣੀ ਗੀ ਤੈਂ।
तुम्हें इस वीडियो को एक लाइक करके चैनल को सब्सक्राइब करना होगा और कमेंट में
ਪਹਿਲਾਂ ਜਦੋਂ ਲੈ ਕੇ ਆਈ ਉਦੋਂ ਮੈਨੂੰ ਕਹਿੰਦਾ ਇੱਕ ਵੀ ਘੁੱਟ ਨਾ ਭਰ ਲਈ ਫਰੂਟੀ ਦੀ ਮੇਰੀ ਦੀ।
पास रहती है और ये मेरे पास आई है घर टॉय दिखाने लाई है, बट इसने मुझे दिखाया कि इसके अंदर एक बटरफ्लाई,
ਐਡਾ ਗੰਦਾ ਬੱਚਾ ਇਹ। ਜਦੋਂ ਵੀ ਲਿਪਸਟਿਕ ਲਾਉਣੀ ਮੈਂ ਰੈੱਡ ਕਲਰ ਦੀ, ਮੈਨੂੰ ਸ਼ੁਰੂ ਤੋਂ ਰੈੱਡ ਕਲਰ ਹੀ ਪਸੰਦ ਆ। ਮੈਨੂੰ ਸਾਰੀਆਂ ਫਰੈਂਡਾਂ ਕਹਿੰਦੀਆਂ ਤੂੰ ਕਲਰ ਕਦੇ ਚੇਂਜ ਕਰ ਲਿਆ ਕਰ।
गार्डन में रखा कि शायद ये फ्लावर्स के पास जाके
ਹੁਣ ਲੱਗੀ ਹਾਂ ਚੇਂਜ ਕਰਾਂ, ਥੋੜ੍ਹਾ ਬਹੁਤਾ ਕਦੇ ਕਦਾਈ ਚੇਂਜ ਕਰ ਲੈਂਦੀ ਹਾਂ, ਨਹੀਂ ਵੈਸੇ ਮੈਂ ਸ਼ੁਰੂ ਤੋਂ ਰੈੱਡ ਹੀ ਜ਼ਿਆਦਾ ਲਾਉਂਦੀ ਹਾਂ। ਮੈਨੂੰ ਰੈੱਡ ਕਲਰ ਜਾਂ ਟਮਾਟਰੀ ਕਲਰ ਹੋ ਗਿਆ, ਮਹਿਰੂਮ ਕਲਰ ਹੋ ਗਿਆ, ਇਹ ਕਲਰ ਮੈਨੂੰ ਬਹੁਤ ਪਸੰਦ ਨੇ।
आ गया इसे पकड़ने के लिए। फिर हमें
ਬਸ ਲਿਪਸਟਿਕ ਦਾ ਮੇਰਾ ਇਹ ਕਲਰ ਹੁੰਦਾ ਹਮੇਸ਼ਾ ਹੀ,
ना शहद पीती है। फिर सुहावी अपने घर पे जाके इसके लिए हनी लेके आई।
ਜ਼ਿਆਦਾ ਮੈਂ ਇਹੀ ਪਸੰਦ ਰੱਖਦੀ ਹਾਂ। ਇਹ ਉੱਠਵਾਂ ਜਿਹਾ ਕਲਰ ਆ ਨਾ, ਰੈੱਡ ਕਲਰ ਹੋ ਗਿਆ, ਮਹਿਰੂਮ ਕਲਰ ਹੋ ਗਿਆ, ਇਹ ਉੱਠਦਾ ਏ ਜ਼ਿਆਦਾ।
बटरफ्लाइज की, इसलिए हमने सोचा कि हम इसे यहीं
ਕੋਈ ਵੀ ਰੰਗ ਹੋਵੇ, ਹਰੇਕ ਰੰਗ 'ਤੇ ਉੱਠਦਾ।
अपने आप ही उड़ के
ਗੋਰਾ ਰੰਗ ਹੋਵੇ, ਪੱਕਾ ਹੋਵੇ, ਕਣਕ ਬੰਨਾ ਹੋਵੇ, ਹਰੇਕ ਰੰਗ ਦੇ ਉੱਤੇ ਨਾ ਰੈੱਡ ਕਲਰ ਦੀ ਲਿਪਸਟਿਕ ਉੱਠਦੀ ਆ, ਸੋਹਣੀ ਲੱਗਦੀ ਆ ਲੱਗੀ ਹੋਈ।
मुझे दिखाने लाई है, बट इसने मुझे दिखाया कि इसके अंदर एक बटरफ्लाई थी, बटरफ्लाई से साथ
ਗਗਨ ਕਰਦੀ ਹੈ ਛੇਤੀ, ਸੋਰੀ ਗਗਨ ਕਹਤਾ, ਜੋਤ ਕਹਿੰਦੀ ਹੈ ਛੇਤੀ ਕਰੋ, ਆਪਾਂ ਲੇਟ ਹੋ ਰਹੇ ਹਾਂ, ਆਪਾਂ ਮਾਰਕੀਟ ਜਾਣਾ, ਐਕਟਿਵਾ ਚੱਕਣੀ ਆ। ਐਕਟਿਵਾ ਵੀ ਚੱਕਣੀ ਆ ਅਤੇ ਇੱਕ ਦੋ ਥਾਂ 'ਤੇ ਮਾਰਕੀਟ ਜਾਣਾ, ਇੱਕ ਦੋ ਦੁਕਾਨਾਂ 'ਤੇ ਵੀ ਮੈਂ ਜਾਣਾ, ਮੈਨੂੰ ਕੰਮ ਆ ਥੋੜ੍ਹਾ ਜਿਹਾ। ਇਹਨੂੰ ਆਪਣਾ ਲਾਲਚ ਆ ਵੀ ਮੈਂ ਨਾਲ ਜਾਊਂਗੀ ਤਾਂ ਮੈਂ ਚੀਜ਼ ਲਊਂਗੀ, ਮੈਂ ਚੀਜ਼ੀਆਂ ਚੂਜ਼ੀਆਂ ਖਾਊਂਗੀ। ਬੱਚੇ ਨੂੰ ਹਮੇਸ਼ਾ ਆਪਣਾ ਹੀ ਲਾਲਚ ਹੁੰਦਾ।
आकर बैठी। उसे सोफा बहुत ही सॉफ्ट लग रहा होता है। तभी छोटी बिल्ली बस यही सोच रही होती है कि मेरे लिए इतना बड़ा
ਜੋਤ ਨੂੰ ਬਹੁਤ ਛੇਤੀ ਪਈ ਪਈ ਆ, ਜੋਤ ਕਰਦੀ ਆ ਛੇਤੀ ਛੇਤੀ ਚੱਲੋ ਬਸ।
तभी बिल्ली का मालिक जाकर उसे सोफे पर सो जाता है और छोटी बिल्ली अपने सोफे पर आराम से सो जाती है। यह बिल्ली के मालिक ने जब इन लोगों के लिए एक सोफा लाया, तभी इन पांचों बिल्ली में से एक छोटी सी बिल्ली
ਬਸ ਆਪਾਂ ਹੁਣ ਹੋ ਗਏ ਤਿਆਰ, ਹੁਣ ਇਸ ਤੋਂ ਬਾਅਦ ਚੱਲਦੇ ਹਾਂ ਮਾਰਕੀਟ।
तभी छोटी बिल्ली बस यही सोच रही होती है कि मेरे लिए इतना बड़ा सोफा क्यों लाया।
ਇੱਕ ਤਾਂ ਜੋਤ ਵਾਈਪਸ ਨਹੀਂ ਛੱਡਦੀ ਆ, ਪਾੜ ਕੇ ਛੋਟੇ ਛੋਟੇ ਟੁਕੜੇ ਟੁਕੜੇ ਕਰਕੇ ਛੱਡੇ ਹੋਏ ਨੇ, ਕਿਉਂਕਿ ਕਿੱਟ ਦੇ ਵਿੱਚ ਵਾਈਪਸ ਦਾ ਪੈਕਟ ਪਿਆ ਹੀ ਹੁੰਦਾ। ਜਦੋਂ ਵੀ ਦੇਖੂਗੀ ਆਪਦੀਆਂ ਮੁੰਨੀਆਂ ਮੰਨੀਆਂ ਦੇ ਮੂੰਹ ਸਾਫ਼ ਕਰਕੇ ਪਾੜ ਕੇ ਵਾਈਪਸ ਦੇ ਟੁਕੜੇ ਟੁਕੜੇ ਕਰ ਦਿੰਦੀ। ਹੁਣ ਆਹ ਵਾਈਪਸ ਦਾ ਛੋਟਾ ਜਿਹਾ ਟੁਕੜਾ ਕਰਿਆ ਪਿਆ।
पांचों बिल्ली में से एक छोटी सी बिल्ली सोफे पर आकर बैठी। उसे सोफा बहुत ही सॉफ्ट लग रहा होता है। तभी छोटी बिल्ली बस यही सोच रही होती है कि मेरे लिए इतना बड़ा सोफा क्यों लाया। यह सारे बिल्ली भी वही सोच रहे होते हैं। तभी बिल्ली का मालिक जाकर उसे सोफे पर सो जाता है और छोटी बिल्ली अपने सोफे पर आराम से सो जाती है। यह बिल्ली के मालिक ने जब इन लोगों के लिए एक सोफा लाया, तभी इन पांचों बिल्ली में से
ਬਸ ਹੁਣ ਮੈਂ ਲਾਉਣੀ ਆ ਇੱਕ ਛੋਟੀ ਜਿਹੀ ਬਿੰਦੀ। ਬਿੰਦੀ ਵੀ ਮੈਂ ਬਿਲਕੁਲ ਸਿੰਪਲ ਲਾਉਂਦੀ ਹਾਂ, ਜ਼ਿਆਦਾ ਸਿੱਪ ਵਾਲੀਆਂ ਨਹੀਂ ਬਿੰਦੀਆਂ ਲਾਉਂਦੀ, ਹੈਵੀ ਬਿੰਦੀ ਨਹੀਂ ਲਾਉਂਦੀ, ਬਹੁਤ ਛੋਟੀ ਜਿਹੀ ਬਰੀਕ ਲਾਉਂਦੀ ਹਾਂ ਜ਼ਿਆਦਾ। ਬਸ ਹੁਣ ਮੈਂ ਛੋਟੀ ਜਿਹੀ ਬਿੰਦੀ ਲਾਉਂਗੀ ਉਸ ਤੋਂ ਬਾਅਦ ਫਿਰ ਆਪਾਂ ਤਿਆਰ ਆ, ਕਿਉਂਕਿ ਜ਼ਿਆਦਾ ਵੱਡੀ ਬਿੰਦੀ ਮੈਨੂੰ ਸੋਹਣੀ ਨਹੀਂ ਲੱਗਦੀ। ਜੇ ਵੱਡੀ ਬਿੰਦੀ ਥੋੜ੍ਹੀ ਲਾ ਵੀ ਲਊਂਗੀ ਨਾ, ਉਹ ਵੀ ਸਿੰਪਲ ਲਾਉਂਦੀ ਹਾਂ, ਬਿਲਕੁਲ ਸਿੰਪਲ ਲਾਉਂਦੀ ਹਾਂ ਮੈਂ। ਜੋਤਾ ਕਹਿੰਦਾ ਚਿਪਸ ਖਾ ਲਾ, ਛੇਤੀ ਚੱਲ, ਮੈਨੂੰ ਲਾਲਚ ਦੇ ਰਿਹਾ ਜੋਤਾ ਹੁਣ। ਪਹਿਲਾਂ ਦਿੱਤੇ ਨਹੀਂ ਜਦੋਂ ਮੈਂ ਮੰਗੇ ਨੇ। ਹੁਣ ਮੈਂ ਹੁਣੇ ਦਵਾਈ ਲੈ ਕੇ ਹਟੀ ਹਾਂ, ਹਜੇ ਦਵਾਈ ਖਾਣ ਤੋਂ ਬਾਅਦ ਕੁਛ ਵੀ ਹੋਰ ਖਾਣਾ ਨਹੀਂ ਹੁੰਦਾ। ਕੋਈ ਵੀ ਦਵਾਈ ਖਾਣੀ ਆ, ਖਾਣ ਤੋਂ ਬਾਅਦ ਕਮ ਸੇ ਕਮ ਅੱਧਾ ਘੰਟਾ ਕੁਛ ਵੀ ਨਹੀਂ ਖਾਣਾ ਚਾਹੀਦਾ। ਤੇ ਹੁਣ ਮੈਨੂੰ ਹਾਸਾ ਆ ਰਿਹਾ ਵੀ ਜਦੋਂ ਮੈਂ ਮੰਗੇ ਉਦੋਂ ਮੈਨੂੰ ਦਿੱਤੇ ਨਹੀਂ, ਹੁਣ ਮੈਨੂੰ ਕਹਿੰਦੀ ਚਿਪਸ ਖਾ ਲਓ, ਕਦੇ ਕਹਿੰਦੀ ਫਰੂਟੀ ਪੀ ਲਓ, ਕਦੇ ਕਹਿੰਦੀ ਚਿਪਸ ਖਾ ਲਓ। ਇਹਨੂੰ ਪਤਾ ਵੀ ਹੁਣ ਬਾਜ਼ਾਰ ਜਾਣਾ, ਜੇ ਮੈਂ ਲਾਲਚ ਦਊਂਗੀ ਤਾਂ ਮੈਨੂੰ ਕੋਈ ਚੀਜ਼ੀਆਂ ਹੋਰ ਦਵਾ ਕੇ ਲਿਆਊਗੀ। ਐਂ ਸਿਆਣੀ ਆ ਜੋ। ਐਕਟਿਵਾ ਲਿਆਂਦੀ ਮੈਂ ਤੇ ਹੁਣ ਕੈਮਰਾ ਕਿਵੇਂ ਰੱਖਾਂ, ਇੱਕ ਹੱਥ ਨਾਲ ਮੈਂ ਇੱਧਰੋਂ ਟੇਢੀ ਕਰਕੇ, ਕਿਉਂਕਿ ਜੇ ਰੇਸ ਦੱਬੂਗੀ ਤਾਂ ਸੈਲਫ ਵੱਜੂਗੀ। ਮੈਂ ਸੈਲਫ ਦਿਖਾਉਂਦੀ ਹਾਂ। ਕਿਉਂਕਿ ਉਹਨਾਂ ਨੇ ਕਿਹਾ ਵੀ ਆਹ ਸੈਲਫ ਖਰਾਬ ਹੋ ਗਈ ਸੀ, ਆਹ ਸੈਲਫ ਵਾਲਾ ਬਟਨ ਖਰਾਬ ਹੋ ਗਈ, ਆਹ ਉਹਨਾਂ ਨੇ ਦੁਬਾਰਾ ਕੱਢ ਕੇ ਪਾਇਆ। ਉਹ ਕਹਿੰਦੇ ਬੈਟਰੀ ਨਵੀਂ ਆ। ਤੇ ਹੁਣ ਕੈਮਰਾ ਤਾਂ ਟੇਢਾ ਕਰਿਆ ਸੀ ਵੀ ਇੱਕ ਹੱਥ ਨਾਲ ਹੁਣ ਇੱਧਰੋਂ ਬ੍ਰੇਕ ਦੱਬਣਿਆ ਸੀ, ਉੱਧਰੋਂ ਇੱਕ ਹੱਥ ਨਾਲ ਸੈਲਫ ਲਾਉਣੀ ਸੀਗੀ ਤਾਂ ਸਟਾਰਟ ਹੋਣੀ ਸੀਗੀ। ਤੇ ਹੁਣ ਜਾਣੀ ਦੀ ਸੈਲਫ ਨਾਲ ਸਟਾਰਟ ਹੋ ਰਹੀ ਆ। ਹੁਣ ਤਾਂ ਪਹਿਲੀ ਸੈਲਫ 'ਤੇ ਸਟਾਰਟ ਹੁੰਦੀ ਹੈ। ਪਹਿਲੀ ਸੈਲਫ 'ਤੇ ਸਟਾਰਟ ਹੋ ਰਹੀ ਆ। ਬਸ ਆਹ ਬਟਨ ਪਾਇਆ ਉਹਨਾਂ ਨੇ ਖਾਲੀ, ਆਹ ਖਰਾਬ ਹੋ ਗਿਆ ਸੀ ਸੈਲਫ। ਤੇ ਆਪਾਂ ਲੈ ਕੇ ਆਏ ਆ। ਉਹ ਤੇਰਾ ਭਲਾ ਹੋ ਜਾਏ, ਆ ਗਈ, ਇਹ ਨਹੀਂ ਕੱਢਣੀ ਆ। ਕਾਕੇ ਵਾਸਤੇ ਲੈ ਕੇ ਆਈ ਹਾਂ ਚੱਪਲਾਂ, ਕਾਕੇ ਨੇ ਚੱਪਲਾਂ ਹੀ ਲਈਆਂ ਸੀ ਤੋੜ। ਮੈਂ ਨਾ ਇੱਕ ਬਲੂ ਜਿਹੀਆਂ ਪਸੰਦ ਕਰੀਆਂ ਸੀ, ਬਹੁਤ ਸੋਹਣੀਆਂ ਸੀ। ਤੇ ਜੋਤਾ ਕਹਿੰਦੀ ਇਹੀ ਲੈਣੀਆਂ ਨੇ। ਪਹਿਲਾਂ ਅਸੀਂ ਐਕਟਿਵਾ ਚੱਕੀ, ਫਿਰ ਅਸੀਂ ਪੰਪ 'ਤੇ ਗਈਆਂ, ਫਿਰ ਅਸੀਂ ਮਾਰਕੀਟ ਗਈਆਂ। ਆਹ ਚੱਪਲਾਂ ਲੈ ਕੇ ਆਂਦੀਆਂ ਕਾਕੇ ਵਾਸਤੇ। ਫਿਰ ਜੋਤੀ ਨੇ ਆ ਲਈ ਚੀਜ਼ੀ। ਫਿਰ ਅਸੀਂ ਚੱਕੀ 'ਤੇ ਜਾਣਾ ਸੀ, ਚੱਕੀ ਤੋਂ ਚੱਕੀ ਆਟਾ। ਫਿਰ ਮੇਰਾ ਪੁੱਤ ਤੇ ਮੈਂ ਆ ਗਏ ਘਰੇ। ਹਜੇ ਸਾਡੇ ਜਿੰਦੇ ਲੱਗੇ ਹੋਏ ਆ, ਹਜੇ ਅਸੀਂ ਜਿੰਦੇ ਖੋਲ੍ਹਣੇ ਨੇ। ਮੈਂ ਚਾਬੀ ਚੱਕ ਲਾਂ, ਜਿੰਦੇ ਖੋਲ੍ਹਦੀ ਹਾਂ। ਆਹ ਸਾਰੇ ਜਿੰਦੇ ਲੱਗੇ ਹੋਏ ਨੇ ਹਜੇ। ਓਏ ਓਏ ਮੇਰਾ ਭਾਲੂ, ਓ ਮੇਰਾ ਭਾਲੂ।